ਉਹ ਵਿਦਵਾਨ ਕਹਿੰਦਾ ਹੈ, ਕੜਾ ਕਹੇ ਚੋਰੀ ਯਾਰੀ ਘਾਤ ਕੋ ਨਾ ਹੱਥ ਲਾਈਂ, ਕੱਛ ਕਹੇ ਜਤੀ ਰਹੇ ਪਰ ਤਿਆਗ ਨਾਰ ਕੋ, ਕੇਸ ਕਹਿਣ ਸਾਡੇ ਵਾਂਗੂ ਗੁਣਾ ਰੂਪ ਕੇਸ ਧਾਰ, ਕਹੇ ਕਿਰਪਾਨ ਕੱਟ ਕਾਮ ਕ੍ਰੋਧ ਅਹੰਕਾਰ ਕੋ, ਅੰਮ੍ਰਿਤ ਕਹੇ ਅਮਰ ਹੋ ਜਾ ਪੀ ਕੇ ਸ਼ਬਦ ਸਾਰ ਕੋ, ਪੰਜੇ ਕੱਕੇ ਪਹਿਰੇ ਜਿਨ ਸਾਧ ਸੰਗਤ ਖਾਲਸਾ ਜੀ, ਪਾਵੇਗਾ ਸ੍ਰੀ ਗੁਰੂ ਗੋਬਿੰਦ ਸਿੰਘ ਕੇ ਦੀਦਾਰ ਕੋ। ਜਿਹਨੇ ਅੰਮ੍ਰਿਤ ਛਕ ਕੇ ਪੰਜ ਕਕਾਰ ਪਾ ਲਏ, ਯਾਦ ਰੱਖਿਆ ਜੇ, ਇਹਨਾਂ ਕਕਾਰਾਂ ਵਿੱਚ ਐਡੀ ਵੱਡੀ ਤਾਕਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਨੇ, ਪਰ ਜੇ ਇਹ ਪਾ ਕੇ ਇਹਨਾਂ ਦੇ ਅਸੂਲਾਂ ਨੂੰ ਬੰਦਾ ਪੱਕਾ ਰੱਖੇ ਤੇ। ਹੁਣ ਕਕਾਰ ਵੀ ਪਾਏ ਹੋਣ ਤੇ ਨਾ ਨਿਤਨੇਮ ਹੋਵੇ ਤੇ ਕੰਮ ਵੀ ਗਲਤ ਕਰਦਾ ਹੋਵੇ ਤੇ ਫੇਰ ਦੀਦਾਰ ਕਿੱਥੋਂ?